ਸਰਪੰਚ ਸਾਹਿਬ, ਪਹਿਲਾਂ ਤਾਂ ਤੁਹਾਡਾ ਸਵਾਗਤ ਸੰਗਰਾਮੀ ਕਲਾ ਕੇਂਦਰ ਦੇ ਪੇਜ ਤੇ।
ਧੰਨਵਾਦ ਜੀ।
ਪਾਣੀ ਵਾਲੀ ਜਿਹੜੀ ਟੈਂਕੀ ਲੈ ਕੇ ਆਏ ਹੋਗੇ ਨਗਰ ਵਾਸਤੇ, ਇਹਦੇ ਬਾਰੇ ਇਹਦੀ ਜਾਣਕਾਰੀ ਦਿਓ, ਜਿਹੜੀ ਕੀ ਕੀ ਇਹਦੇ ਖੂਬੀਆਂ ਨੇ, ਸਟੀਲ ਦੀ ਟੈਂਕੀ ਹੈ ਨਾ।
ਇਹ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਯਤਨਾਂ ਸਦਕਾ ਤੇ ਮਾਨਯੋਗ ਮੰਤਰੀ ਅਮਨ ਅਰੋੜਾ ਜੀ ਵੱਲੋਂ ਦਿੱਤੀ ਗਈ ਹੈ ਸਾਡੇ ਪਿੰਡ ਨੂੰ। 2.5 ਲੱਖ ਰੁਪਏ ਦੀ ਟੈਂਕੀ ਇਹ 3000 ਲੀਟਰ ਦੀ ਤਿਆਰ ਕਰਾਈ ਹੈ ਜੀ। ਇਹ ਅੱਗ ਪਾਣੀ ਦੀ ਵਰਤੋਂ ਦੇ ਨਾਲ ਦੀ ਨਾਲ ਅੱਗ ਵੀ ਬੁਝਾਊਗੀ ਜੀ। ਇਹਦਾ ਮਤਲਬ ਕਣਕ ਦੀ ਵਾਢੀਆਂ ਵੇਲੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਉਹਦੇ ਵਾਸਤੇ ਤਿਆਰ ਕਰਾਈ ਹੈ ਜੀ ਸਪੈਸ਼ਲ ਅਸੀਂ।
ਇਹਦੇ ਕੀ ਕੀ ਹੋਰ ਕੀ ਮਤਲਬ, ਜਿਵੇਂ ਪਾਣੀ ਠੰਡੇ ਦਾ ਜਾਂ ਹੋਰ ਕੀ ਫਾਇਦਾ?
ਸਟੀਲ ਦੀ ਟੈਂਕੀ ਦੇ ਵਿੱਚ ਪਾਣੀ ਖਰਾਬ ਨਹੀਂ ਹੁੰਦਾ ਜੀ, ਕਿਉਂਕਿ ਇਹਨੂੰ ਆਪਣੇ ਜਰ ਲੱਗਣ ਦੀ ਸੰਭਾਵਨਾ ਬਹੁਤ ਜ਼ਿਆਦਾ ਘਟ ਜਾਂਦੀ ਹੈ, ਲੱਗਦੀ ਨਹੀਂ ਜਰ। ਇਹਦੇ ਨਾਲ ਪਾਣੀ ਸਾਫ਼ ਰਹਿੰਦਾ ਜੀ। ਜਿਹੜੀਆਂ ਆਮ ਆਪਣੇ ਲੋਹੇ ਦੀਆਂ ਟੈਂਕੀਆਂ ਹੁੰਦੀਆਂ ਨੇ, ਕਈ ਵਾਰ ਉਹਦੇ ਵਿੱਚ ਪਾਣੀ ਛੱਡ ਜਾਂਦਾ, ਅਗਲਾ ਖਾਲੀ ਨਹੀਂ ਕਰਕੇ ਜਾਂਦਾ ਤੇ ਉਹਦੇ ਵਿੱਚ ਪਾਣੀ ਖਰਾਬ ਹੋ ਜਾਂਦਾ ਤੇ ਜਰ ਲੱਗ ਜਾਂਦੀ ਹੈ।
ਜਰ ਲੱਗ ਜਾਂਦੀ ਹੈ।
ਇਹਦੇ ਵਿੱਚ ਜਰ ਨਹੀਂ ਲੱਗਦੀ ਹੈਗੀ ਤੇ ਸਭ ਤੋਂ ਵੱਡੀ ਤਾਂ ਇਹਦੀ ਖਾਸੀਅਤ ਅੱਗ ਬੁਝਾਉਣ ਦੀ ਓ ਹੈ ਜੀ। ਜਿਹੜੀ ਜ਼ਿਆਦਾ ਜਿਵੇਂ ਕਣਕ ਵੇਲੇ ਨਾੜ ਨੂੰ ਅੱਗ ਲੱਗਣ ਦੀ ਜਾਂ ਫਸਲ ਖਰਾਬ ਹੋਣ, ਫਸਲ ਨੂੰ ਅੱਗ ਲੱਗਣ ਦੀਆਂ ਘਟਨਾ ਨੇ, ਉਸ ਟਾਈਮ ਇਹਨੂੰ ਪਾਣੀ ਭਰ ਕੇ ਤਿਆਰ ਬਰ ਤਿਆਰ ਰੱਖਿਆ ਕਰਾਂਗੇ ਜੀ।
ਇਹ ਕਿੰਨੇ ਹਜ਼ਾਰ ਲੀਟਰ ਦੀ ਹੈ ਇਹ?
ਇਹ 3500 ਲੀਟਰ ਦੀ ਹੈ ਜੀ।
ਜਿਹੜੀ 3500 ਲੀਟਰ?
3500 ਲੀਟਰ ਦੀ।
3500 ਲੀਟਰ ਦੀ ਹੈ ਨਾ?
ਹਾਂਜੀ।
ਤੇ ਫਿਰ ਇਹਨੂੰ ਜਿਹੜੇ ਨਗਰ ਦੇ ਵਿੱਚ ਲਿਜਾਇਆ ਕਰਨਗੇ, ਕਿਹੜੇ ਕਿਹੜੇ ਕੰਮਾਂ 'ਚ ਦਿਆ ਕਰੋਗੇ ਇਹਨੂੰ ਫਿਰ ਤੁਸੀਂ?
ਇਹਨੂੰ ਅਸਲ ਤਾਂ ਪੀਣ ਵਾਲੇ ਸਾਫ਼ ਪਾਣੀ ਵਾਸਤੇ ਹੀ ਹੈ ਜੀ। ਕਿਸੇ ਜਿਵੇਂ ਕੋਈ ਮਿਸਤਰੀ ਦਾ ਜਾਂ ਕਿਸੇ ਦਾ ਹੋਰ ਤਰ੍ਹਾਂ ਦਾ ਕੰਮ ਆ, ਉਹਦੇ ਤੇ ਇਹਦੀ ਪੂਰੀ ਤਰ੍ਹਾਂ ਪਾਬੰਦੀ ਹੈ ਜੀ, ਉਹਨੂੰ ਕਿਸੇ ਨੂੰ ਨਹੀਂ ਦਿੰਦੇ ਹੈਗੇ, ਇਕੱਲੇ ਸਾਫ਼ ਪਾਣੀ ਪੀਣ ਵਾਸਤੇ ਤੇ ਇੱਕ ਅੱਗ ਦੀ ਬੁਝਾਉਣ ਵਾਸਤੇ।
ਹਾਂ, ਜੋ ਕੋਈ
ਹਾਂ, ਜਿਵੇਂ ਦੂਸਰੀਆਂ ਟੈਂਕੀਆਂ ਨੂੰ ਅਗਲਾ ਮਿਸਤਰੀ ਦੇ ਵਰਤ ਲੈਂਦਾ ਹੈ, ਉਹ ਬਿਲਕੁਲ ਨਹੀਂ, ਉਹ ਬੰਦ ਹੈ ਜੀ।
ਠੀਕ ਹੈ ਜੀ।
ਹਾਂਜੀ।
ਹੋਰ ਅੱਛਾ, ਇਹਦਾ ਅੱਗ ਦਾ ਬਹੁਤ ਵੱਡਾ ਫਾਇਦਾ ਹੋਊਗਾ। ਹੋਰ ਨਵੇਂ ਨਵੇਂ ਕੀ ਕੀ ਪ੍ਰੋਜੈਕਟ ਦਿੱਤੇ ਨੇ ਸਰਕਾਰ ਨੇ ਤੁਹਾਨੂੰ?
ਸਰਕਾਰ ਨੇ ਇੱਕ ਤਾਂ ਇੰਟਰਲੌਕ ਦਾ ਜੀ ਕੰਮ ਚੱਲ ਰਿਹਾ ਜੀ, ਸਕੂਲ 'ਚ ਕਮਰਾ ਬਣ ਰਿਹਾ ਜੀ। ਤੇ ਇੱਕ ਤਾਂ ਬਾਰਿਸ਼ ਆ ਗਈ ਜੀ ਹੁਣ।
ਬੋਲੀ ਚੱਲ, ਬੋਲੀ ਚੱਲ।
ਤੇ ਇੱਕ ਪੰਚਾਇਤ ਘਰ ਪੂਰਾ ਹੋ ਗਿਆ ਜੀ। ਹੁਣ ਤਾਂ ਠੀਕ ਹੈ ਜੀ। ਹੁਣ ਤਾਂ ਜ਼ਿਆਦਾ।